ਇੱਥੇ ਨਿੰਮ ਹੁੰਦੀ ਸੀ, ਉਹ ਨਿੰਮ ਕੱਟੀ ਗਈ ਆ। ਆਇਆ ਆ ਨਿੰਮ ਆਪਣੇ ਟਾਈਮ ਦੀ ਵਾਹ ਵੱਡੀ ਹੋ ਗਈ।
ਆ ਨਿੰਮ ਤਾਂ
ਆ ਨਿੰਮ।
ਵਾਹ ਵੱਡੀ ਹੋ ਗਈ ਆ, ਫੇਰ ਵੀ ਉਦੋਂ ਦੀ ਆ।
ਉਸ ਟਾਈਮ ਦੀ ਬੇਰੀ ਹੈ ਇਹ। ਕਿੰਨੇ ਸਾਲ ਹੋ ਗਏ? ਕਿੰਨੇ ਸਾਲ ਹੋ ਗਏ?
ਹੈਂ?
ਕਿੰਨੇ ਸਾਲ ਹੋ ਗਏ
ਕੀ?
ਘਰ ਨੂੰ? ਆ ਮਸੀਤ ਹੈਗੀ ਹੈ ਇੱਥੇ।
ਇੰਨਾ ਪੁਰਾਣਾ ਮਤਲਬ ਵੀ ਇਹ
ਮੁਸਲਮਾਨਾਂ ਦਾ ਟਾਈਮ।
ਆਪਣੀ ਆ ਜਗ੍ਹਾ ਪਿੱਛੋਂ ਇੱਧਰ ਪਿੱਛੋਂ ਲੈ ਲਈ ਉਹਨਾਂ ਨੇ ਲਾ ਗਿਆ ਅੰਦਰ।
ਪਰ ਆਪਾਂ 74 75 ਚ ਆਏ ਸੀ ਪਾਪਾ ਜੀ ਇੱਥੇ।
ਚੱਪਲ ਲਾ ਕੇ ਅੰਦਰੋਂ ਵੇਖ ਲੈਂਦੇ ਆ ਇੱਥੇ।
74 75 ਵਿੱਚ ਹੈਗਾ ਅੰਗਰੇਜ਼ਾਂ ਦੇ ਟਾਈਮ ਦਾ।
ਹੈਂ?
ਅੰਗਰੇਜ਼ਾਂ ਦੇ ਟਾਈਮ ਦਾ।
ਹਾਂ, 47 ਤੋਂ ਪਹਿਲਾਂ ਦਾ ਹੀ ਆ।
ਆ ਮਸੀਤ ਹੈਗੀ ਹੈ।
ਇੱਥੇ ਬੈਠ ਹੁੰਦੀ ਸੀ।
ਕਿੰਨਾ ਟਾਈਮ ਦੀ ਪੁਰਾਣੀ ਸੰਦੂਕ ਹੈ? ਕਿੰਦੀ ਸੰਦੂਕ ਹੈ?
ਆਹ ਸੰਦੂਕ ਮੈਂ ਕਿਹਾ ਹਾਲੇ ਵੀ ਪਈ ਹੈ ਸਾਡੇ ਦਾਦੀ ਦੇ ਟਾਈਮ ਦੀ।
ਇੱਥੇ ਪਈ ਹੈ।
ਇੱਥੇ ਹੀ ਪਈ ਆ ਉਹ।
ਕਿੰਨੇ ਸਾਲ ਦੀ ਪੁਰਾਣੀ ਹੈਗੀ ਹੈ?
ਇਹ ਘੱਟੋ ਘੱਟ 74 75 ਚ ਲਿਆਂਦੀ ਸੀ ਮੁਕਤਸਰ ਤੋਂ।
ਅੱਛਾ।
ਇੱਥੇ ਤੰਦੂਰ ਹੁੰਦਾ ਸੀ ਨਾਲ ਹੀ, ਆਹ ਜਗ੍ਹਾ ਤੇ ਤੰਦੂਰ ਹੁੰਦਾ ਸੀ।
ਆਹ ਥੱਲੇ ਨੀਵੀਂ ਹੁੰਦੀ ਜਗ੍ਹਾ ਸਾਰੀ।
ਇੱਥੇ ਤੰਦੂਰ ਹੁੰਦਾ ਸੀ ਨੀਵਾਂ।
ਲਾਈਏ ਪਰੌਂਠੇ।
ਹਾਂ, ਇੱਥੇ ਤੰਦੂਰ ਹੁੰਦਾ ਸੀ, ਇੱਥੇ ਲੱਕੜਾਂ ਰੱਖ ਦਿੰਦੇ ਸੀ,
ਇੱਥੇ ਬੈਠਕ ਹੈਗੀ ਸੀ।
ਇੱਥੇ ਥਾਪੀਆਂ ਲਾਉਂਦੇ ਸੀ,
ਇੱਥੇ ਬੈਠਕ ਹੈਗੀ ਸੀ।
ਇੱਥੇ ਬੈਠਕ ਹੁੰਦੀ ਸੀ।
ਇੱਥੇ ਬੈਠਕ ਹੁੰਦੀ ਸੀ।
ਹੁਣ ਤੇ ਨਵਾਂ ਬਣ ਗਿਆ ਇੱਧਰ, ਬਾਕੀ ਇੱਧਰ ਪੁਰਾਣਾ ਹੈ।
ਆਇਆ ਉੱਤੋਂ ਵੇਖ ਕੇ ਆਈਏ ਕਿ
ਪੂਰਾ ਪਾਕਿਸਤਾਨੀ ਫੀਲ ਹੈਗੀ ਹੈ ਇੱਥੇ ਦੀ। ਆ ਥੱਲੇ ਕੁਝ ਵਿਕਦਾ ਹੀ ਨਹੀਂ। ਨੇਮੀ ਕਿੰਨੀ ਹੈ। ਆ ਮਸੀਤ ਹੈਗੀ ਹੈ ਇੱਥੇ।
ਆਹ ਭੀੜੀ ਗਲੀ ਹੈ। ਆਹ ਗਲੀ ਕਿੱਧਰ ਜਾਂਦੀ ਹੈ, ਪਤਾ ਨਹੀਂ ਲੱਗਦਾ ਪਿਆ।
ਲੈ ਜਾ ਲੈ। ਮੈਂ ਖਾੜੀ
ਇਹ ਘਰ ਦੀ ਬੈਕ ਸਾਈਡ ਹੈਗੀ ਹੈ। ਆਹ ਜਮਾ ਭੀੜੀ ਗਲੀ ਆ ਗਈ ਹੈ, ਜਿੱਥੇ ਆ ਵੇਖੋ ਕੋਠੇ ਨਾਲ ਲੱਗੇ ਪਏ ਨੇ। ਆ ਕਿੰਨੀ ਪੁਰਾਣੀ ਗਲੀ ਹੋਏਗੀ ਟੋਟਲ ਬਣੇ ਨੂੰ ਆ ਸਾਰਾ ਕੁਝ?
ਬਾਏ।
ਆ ਕਿੰਨੀ ਪੁਰਾਣੀ ਹੋਏਗੀ ਬਿਲਡਿੰਗ ਜੀ ਆ?
ਕਿਹੜੀ?
ਆ ਘਰ ਵਗੈਰਾ।
ਆਹੋ, ਤਾਂ ਸਾਰਾ ਮਾ ਕੱਚਾ ਹੀ ਹੁੰਦਾ ਸੀ।
ਇਹ ਬਹੁਤ ਪੁਰਾਣੀਆਂ ਨੇ।
ਪਰ ਆਜ਼ਾਦੀ ਤੋਂ ਪਹਿਲੇ ਦੀਆਂ।
ਹਾਂ ਹਾਂ, ਤਾਂ ਹੀ ਤਾਂ ਸਾਰੀਆਂ ਖੱਤੀਆਂ ਫਿੱਤੀਆਂ ਪਈਆਂ ਨੇ।
ਹਾਂ, ਐਵੇਂ ਹੈਗੀਆਂ ਨੇ ਸਾਰੀਆਂ। ਚਾਚਾ ਜੀ ਨੂੰ ਸਾਡੇ ਐਡਾ ਕੁਝ ਪਤਾ ਹੀ ਹੈ ਨਹੀਂਗਾ, ਇਹ ਤੇ ਆਪ ਪੁੱਛ ਪੁੱਛ ਕੇ ਆਏ ਨੇ।
ਆਹ ਨਵੀਆਂ ਬਿਲਡਿੰਗਾਂ ਬਣੀਆਂ ਸਾਰੀਆਂ। ਆਹ ਵਾਲੀਆਂ, ਆਹ ਸਾਰਾ ਨਵਾਂ ਬਣਿਆ, ਆਹ ਵੀ ਨਵਾਂ ਬਣਿਆ।
ਆਹ ਸਾਰਾ ਨਵਾਂ ਹੈਗਾ ਇੱਧਰ। ਆਹ ਬੈਕ ਸਾਈਡ ਹੈ। ਇੱਧਰੋਂ ਐ ਲੱਗਦਾ ਰਾਹ ਹੀ ਹੈ ਨਹੀਂ ਅੱਗੇ, ਪਰ ਇੱਧਰ ਰਾਹ ਹੈਗਾ। ਚਾਚੇ ਸਾਡੇ ਨੂੰ ਕੁਝ ਪਤਾ ਹੀ ਹੈ ਨਹੀਂਗਾ, ਪੁੱਛ ਪੁੱਛ ਕੇ ਆਏ ਨੇ। ਇੱਧਰ ਨੂੰ ਜਾ ਕੇ ਘਰ ਹੈਗਾ।
ਆਪਣੇ ਆਹ ਨਿੰਦਰ ਦਾ ਘਰ ਹੁੰਦਾ ਜੀ।
ਆ ਉਹਨਾਂ ਦਾ ਹੀ ਹੈ।
ਹਾਂ, ਪਤਾ ਨਹੀਂ ਹੈਗਾ ਨਹੀਂ ਨਹੀਂ।
ਤੇ ਆ ਰਿਹਾ ਆਪਣਾ ਘਰ।
ਆਹ ਬਚਨੇ ਦਾ ਘਰ,
ਤੇ ਆਪਾਂ ਗੱਡੀ ਕਿੱਥੇ ਖੜੀ ਕਰਦੇ ਸੀਗੇ?
ਉੱਥੇ ਬਾਹਰ ਰੋਡ ਤੇ।
ਤੇ ਗੱਡੀ ਦਾ ਨੰਬਰ ਕੀ ਸੀਗਾ?
ਆਹ ਵੀਰੇ ਦਾ ਘਰ।
75 ਦਾ।
7579 ਗੱਡੀ ਦਾ ਨੰਬਰ ਸੀ ਸਾਡੀ। ਤੇ ਆਹ ਗਲੀ 'ਚ ਜਾ ਕੇ ਉੱਥੇ ਗੱਡੀ ਖੜੀ ਕਰਦੇ ਸੀਗੇ।
ਤੇ ਨਿੰਮ ਹੁੰਦੀ।
ਮਹੱਲੇ ਆ ਗਏ, ਥੇੜ ਮਹੱਲੇ।
ਫੇਰ ਤੇ ਉੱਥੇ ਹੀ ਗੁਰਦੁਆਰਾ ਆਇਆ ਮੁੜ।
ਇੱਥੇ ਗੁਰਦੁਆਰਾ ਹੈਗਾ ਇੱਕ ਇਤਿਹਾਸਿਕ। ਇੱਧਰ ਹੈ। ਇੱਥੇ ਜਵਾਕ ਸਾਰੇ ਘੁੰਮਦੇ ਰਹਿੰਦੇ ਨੇ। ਉਹ ਉੱਚਾ ਮਹੱਲਾ ਹੈਗਾ, ਉਸ ਉੱਤੇ ਜਾ ਕੇ ਇੱਧਰ ਅੱਗੇ ਜਾ ਕੇ ਆ ਇੱਧਰ ਨੂੰ ਰਾਹ ਜਾਂਦਾ ਗੁਰਦੁਆਰੇ ਨੂੰ। ਆ ਸਿੱਧਾ ਉੱਤੇ ਤੱਕ, ਉੱਥੇ ਤੱਕ
ਵਿੱਚੋਂ ਬੰਦ ਨਾ ਕਰਤਾ ਫਿਰ ਆ ਕਿਤੇ।
ਕਰਤਾ ਹੋਵੇਗਾ।
ਵਾਹ ਉੱਚਾ ਹੈ।
ਹਾਂ, ਬਹੁਤ ਉੱਚਾ। ਚਾਚੂ ਥੱਕ ਗਏ ਤੇ ਆਪਾਂ ਜਾਈ ਜਾਂਦੇ ਹਾਂ ਉੱਤੇ ਨੂੰ ਹੁਣ। ਸੱਚੀ ਬਹੁਤ ਉੱਚਾ ਹੈ ਇੱਥੇ।
ਚਲੇ ਜਾਵਾਂਗੇ।
ਇਹ ਤਾਂ ਸਕੂਟਰੀ ਨਹੀਂ ਚੜਨੀ। ਰਾਹ ਬੰਦ ਹੋ ਗਿਆ।
ਹਾਂ।
ਚਲੋ ਵੇਖਣੇ ਆ, ਬਾਹਰੋਂ ਤਾਂ ਵਿਖਾਈਏ। ਆਹ ਇਹ ਗੁਰਦੁਆਰਾ,
ਉਹ ਗੁਰਦੁਆਰਾ ਪੁਰਾਣਾ ਆਇਆ।
ਉਹ ਪੁਰਾਣਾ ਗੁਰਦੁਆਰਾ ਕਿੰਨਾ ਪੁਰਾਣਾ ਹੈ। ਇੱਧਰ ਨੂੰ ਅਸੀਂ ਥੱਲੇ ਜਾਈ ਜਾਂਦੇ ਆ, ਗੁਰਦੁਆਰੇ ਦਾ ਰਾਹ ਲੱਭਦੇ ਪਏ ਆ। ਕਿੱਧਰ ਸੀਗਾ ਭੁੱਲ ਗਏ ਕਿ
ਉਹਨੇ ਗਲਤ ਭੇਜਣ, ਮੁੜ ਕੇ ਫੇਰ ਆਉਣਾ ਪੈਣਾ।
ਮੁੜ ਕੇ ਆਉਣਾ ਪਏਗਾ। ਆ ਇੱਧਰੋਂ ਦੇਖੋ, ਐਵੇਂ ਉੱਤੇ ਚੜ੍ਹ ਕੇ ਐਵੇਂ ਸਿੱਧਾ। ਆਏ ਓਏ, ਥੋੜੀ ਤਾਂ ਕੇ ਇੰਨਾ ਉੱਤੇ।
ਇਧਰੋਂ ਆ ਪੌੜੀ ਤੋਂ।
ਵਾਪਸ ਆ ਜਾਓ, ਵਾਪਸ ਆ ਜਾਓ, ਵਾਪਸ ਆ ਜਾਓ। ਲੱਗ ਗਏ, ਅਸੀਂ ਡਰ ਗਏ ਤੇ ਹੁਣ ਅਸੀਂ ਚੱਲੇ ਆ ਵਾਪਸ। ਚਲੋ ਚੱਲੀਏ। ਇੱਧਰੋਂ ਉੱਤੇ ਜਾਣਾ ਪਏਗਾ।
ਇੱਧਰੋਂ ਚੱਲੇ ਆ।
ਚੱਲ ਕਹਿੰਦਾ ਆਇਓ ਫਿਰ।
ਚਲੋ ਫਿਰ। ਆ ਗਏ ਆ ਕੁੱਤਿਆਂ ਤੋਂ ਡਰ ਕੇ, ਪਿੱਛੇ ਕੁੱਤਾ ਹੈਗਾ। ਅਸੀਂ ਗੁਰਦੁਆਰੇ ਨੂੰ ਚੱਲੇ ਹਾਂ ਹੁਣ ਇੱਧਰੋਂ। ਇੱਧਰੋਂ ਕਿੱਧਰ ਨੂੰ ਜਾਂਦਾ ਰਾਹ? ਬੜੀ ਭੀੜੀ ਗਲੀਆਂ ਨੇ। ਆ ਗਿਆ ਗੁਰਦੁਆਰਾ।
ਅੱਗੋਂ ਵੇਖ ਕੇ ਪੌੜੀ ਹੈ।
ਗੁਰਦੁਆਰਾ ਹੈਗਾ ਇੱਧਰ, ਕਿੰਨਾ ਪੁਰਾਣਾ। ਉਦੋਂ ਦਾ ਹੀ ਹੋਏਗਾ ਗੁਰਦੁਆਰਾ ਵੀ, ਹਨਾ? ਪਿੱਛੇ ਗੁਰਦੁਆਰਾ ਸੀ ਤੇ ਆ ਇੱਥੇ ਇੱਥੇ ਮੋੜ ਤੇ ਗੱਡੀ ਖੜੀ ਕਰਦੇ ਸੀ ਆਪਣੀ, ਟਰੱਕ।
ਆ ਗਏ ਇੱਥੇ ਗੱਡੀ ਖੜੀ ਕਰ। ਇੱਥੇ ਆ ਜਗ੍ਹਾ ਤੇ, ਆ ਜਗ੍ਹਾ ਤੇ।
ਕਿਹੜਾ ਟਰੱਕ ਸੀ? ਪਾਕਿਸਤਾਨੀ ਟਰੱਕ।
ਚੰਦਾ ਮਾਰ ਗੱਡੀ ਹੈ।
ਕਿੰਦਾ?
ਚੰਦਾ ਮਾਰ।
ਪਤਾ ਨਹੀਂ ਕਿਹੜਾ ਮਾਡਲ ਗੱਡੀ ਕਹੀ ਜਾਂਦੇ ਨੇ।
ਕੀ ਮਾਡਲ?
ਤੇ ਉੱਥੇ ਖੜੀ ਕਰਦੇ ਸੀਗੇ 75 79।
ਉਹ ਵਧੀਆ।
ਕਹਿੰਦੇ ਨੇ ਵੀ ਆ ਖੰਭਾ ਜਿਹੜਾ ਹੈਗਾ ਆ ਵੀ ਅੰਗਰੇਜ਼ਾਂ ਦੇ ਟਾਈਮ ਦਾ ਹੈਗਾ। ਇੱਧਰ ਖੇਡ ਮਹੱਲਾ ਹੈਗਾ ਸਾਰਾ। ਉਹ ਦੇਖੋ ਉੱਤੇ ਆਹ ਖੰਭਾ ਹੈਗਾ ਅੰਗਰੇਜ਼ਾਂ ਦੇ ਟਾਈਮ ਦਾ। ਉਹ ਪਾਪਾ ਆਪਣੇ ਪੁਰਾਣੇ ਦੋਸਤਾਂ ਨੂੰ ਮਿਲਣ ਗਏ ਨੇ ਵੀ। ਇੱਧਰ ਹੈਗੀਆਂ ਨੇ ਆ ਪੁਰਾਣੀਆਂ ਦੁਕਾਨਾਂ, ਕਿਵੇਂ ਢਹਿ ਗਈਆਂ ਨੇ ਸਾਰੀਆਂ। ਉੱਥੇ ਦਵਾਈ ਵਾਲਾ ਹੁੰਦਾ ਸੀ, ਕਹਿੰਦੇ ਚਾਚੂ ਅਸੀਂ ਇੱਥੋਂ ਦਵਾਈ ਲਿਆਂਦੇ ਸੀਗੇ। ਤੇ ਆਹ ਪੁਰਾਣੀਆਂ ਦੁਕਾਨਾਂ ਨੇ ਇੱਥੇ।
ਪਟਵਾਰੀ ਨਾਲੇ।
ਉਹ ਪੁਰਾਣਾ ਹਵੇਲੀ ਹੈ, ਚਾਚੂ ਅੰਦਰ ਰਸਗੁੱਲੇ ਖਾਂਦੇ ਸੀਗੇ ਛੋਟੇ ਹੁੰਦੇ ਕਿ ਵੱਡੇ ਹੁੰਦੇ ਵੀ?
ਨਾਲੇ ਹੈਂ?
ਵੱਡੇ ਹੁੰਦੇ ਵੀ ਖਾਂਦੇ ਸੀ।
ਮੈਂ ਜਦੋਂ ਰੱਖਦਾ ਸੀ ਉਦੋਂ ਉਹਦਾ 50 ਪੈਸੇ 1 ਰੁਪਏ ਦਾ ਇੱਕ ਹੁੰਦਾ ਸੀ।
ਤੇ ਪਾਪਾ ਗੱਲਾਂ ਬਾਤਾਂ ਮਾਰੀ ਜਾਂਦੇ ਨੇ ਤੇ ਆਣਗੇ ਹੁਣ ਤੇ। ਇੱਥੇ ਉਤਰ ਗਏ ਆ ਵੀ ਕਹਿੰਦੇ ਘੇਵਰ ਲੈਣਾ ਤੇ ਵਿਖਾਉਂਦੇ ਆ ਤੁਹਾਨੂੰ ਪੁਰਾਣੀ ਦੁਕਾਨਾਂ ਤੇ ਘੇਵਰ ਲੈਂਦੇ ਆ ਇੱਥੋਂ।
ਕੀ ਕਰ ਲਈਏ ਕਿ 20 ਰੁਪਏ ਦੇ।
ਜੋ
20 ਰੁਪਏ ਦੇ।
ਤੇ ਆ
ਆਹ ਪੁੱਛਦੇ ਆ।
ਇੱਥੋਂ ਫਿੰਗਰ ਚਿਪਸ ਲੈ ਲਏ ਆਪਾਂ। ਹੁਣ ਇੱਥੇ ਆਟੋ 'ਚ ਬਹਿ ਕੇ ਪਹਿਲੇ ਫਿੰਗਰ ਚਿਪਸ।